ਵਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਤੁਹਾਡਾ ਧਿਆਨ ਸਮੁੱਚੇ ਸਿੱਖ ਪੰਥ ਦਾ ਧਿਆਨ ਜਿਹੜਾ ਕਿ ਭਗੌੜਾ ਦਲ ਹੈ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀਆਂ ਉਹਦੇ ਉੱਪਰ ਕਿਦਰ ਕਰਨਾ ਚਾਹੁੰਦੇ ਜਿਵੇਂ ਕਿ ਸਿੱਖ ਸੰਸਥਾਵਾਂ ਨੂੰ ਪਹਿਨਾਂ ਨੇ ਕਮਜ਼ੋਰ ਕੀਤਾ ਤਖਸੈਵਾਨਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਸੰਗਤ ਚ ਕਾਡਰ ਚ ਫੇਰੂ ਫੇਰੂ ਕਰਕੇ ਸਿੱਖ ਪੰਥ ਦੀ ਤਾਕਤ ਨੂੰ ਕਮਜ਼ੋਰ ਕੀਤਾ ਹੁਣ ਸਿੱਖ ਪੰਥ ਦੀ ਇੱਕ ਸ਼ਾਨਾਮਤੀ ਇਤਿਹਾਸਿਕ ਸੰਸਥਾ ਜਿਹਨਾਂ ਨੂੰ ਆਪਾਂ ਕੌਮ ਦੀ ਇੱਕ ਸਾਂਝੀ ਸੰਸਥਾ ਕਹਿੰਦੇ ਆ ਜੋ ਆਪਣੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਹੁਤ ਸ਼ਹਾਦਤਾਂ ਦੇ ਕੇ ਬਣਾਈ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦੇ ਉੱਪਰ ਇਹਨਾਂ ਨੇ ਆਪਦਾ ਜਾਲ ਵਿਛਾ ਕੇ ਉਹਨੂੰ ਨਹੀਂ ਤੋਂ ਪੱਟਣਾ ਸ਼ੁਰੂ ਕਰ ਦਿੱਤਾ ਗੋਲਕ ਦੀ ਦੂਰ ਵਰਤੋ ਤੇ ਬਦਨਾਮੀ ਦਾ ਘਰ ਰੌਣ ਦੀ ਇਹਨਾਂ ਨੇ ਸ਼ੁਰੂਆਤ ਕਰਤੀ ਇਸ ਕਰਕੇ ਤੁਹਾਡੇ ਅੱਗੇ ਕਈ ਮੈਂ ਤੱਥ ਵੀ ਅੱਜ ਰੱਖੂੰਗਾ ਤੇ ਸਾਡਾ ਇੱਕ ਤਰੀਕੇ ਨਾਲ ਜੇ ਮੈਂ ਕਹਾਂ ਤਾਂ ਦਿਲ ਬੜਾ ਖੁਸ਼ੀ ਕਿ ਕਿਤੇ ਸ਼ਾਇਦ ਅੱਜ ਧਾਮੀ ਸਾਹਿਬ ਨੇ ਜਦੋਂ ਪੀਸੀ ਕੀਤੀ ਤਾਂ ਪੀਸੀ ਕਰਕੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਕੀ ਪਤਾ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ ਹੋਵੇ ਤੇ ਸੰਗਤ ਦੀ ਜਿਹੜੀ ਦਲੀਲ ਹੈ ਮੰਨ ਕੇ ਉਹ ਤਤ ਚੰਗੀ ਤਰ੍ਹਾਂ ਰੱਖ ਦਿੰਦੇ ਆ ਮੌਕਾ ਵੀ ਸੀ ਪਰ ਧਾਮੀ ਸਾਹਿਬ ਨੇ ਫੇਰ ਉਹੀ ਚੀਜ਼ ਕੀਤੀ ਪੜਤਾ ਪਾਉਣ ਦੀ ਜਿਹੜੀ ਰੀਤ ਹੈ ਬੇਸ਼ੱਕ ਧਾਮੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਧਾਮੀ ਸਾਹਿਬ ਇਹ ਜੀ ਇਮਾਨਦਾਰੀ ਤੋਂ ਆਪਾਂ ਲੈਣਾ ਕੀ ਹੈ ਤੁਸੀਂ ਕਿਸ ਸੰਸਥਾ ਦੇ ਮੁਖੀ ਹੋ ਕਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਜਿਹੜੇ ਜਥੇਦਾਰਾਂ ਦੀ ਤੁਸੀਂ ਸੰਗਤ ਕੀਤੀ ਹੈ ਤੇ ਜਿਸ ਤਰੀਕੇ ਦਾ ਤੁਹਾਡਾ ਕਿਰਦਾਰ ਹੈ ਪੰਥ ਦੇ ਵਿੱਚ ਇਹ ਥੋੜੇ ਤੋਂ ਉਮੀਦ ਨਹੀਂ ਸੀ ਤਾਮੀ ਸਾਹਿਬ ਮੈਨੂੰ ਇੱਕ ਸ਼ੇਰ ਯਾਦ ਆਉਂਦਾ ਹੈ ਕਿ ਤੂੰ ਇਧਰ ਉਧਰ ਕੀ ਬਾਤ ਮਤ ਕਰ ਬਤਾ ਕਿ ਕਾਫਲਾ ਕਿਉਂ ਲੂਟਾ ਰਾਜਦਾਨੋਂ ਸੇ ਗਿਲਾ ਨਹੀਂ ਤੇਰੀ ਗੈਰੀਅਤ 'ਤੇ ਸਵਾਲ ਹੈ ਮੈਂ ਤੁਹਾਡੇ ਅੱਗੇ ਆਹ ਤੱਥ ਰੱਖਦਾ ਕਿਉਂਕਿ ਹੁਣ ਤਾਂ ਸੰਗਤ ਜੀ ਸਪਰੀਮ ਕੋਰਟ ਦੀ ਆਪਾਂ ਰੂਲਿੰਗ ਮੰਨੀਏ ਉਹ ਵੀ ਆਪਿਛਲੇ ਹਫਤੇ 9 ਸਪਟੈਂਬਰ ਨੂੰ ਡਬਲ ਬੈਂਚ ਦਾ ਫੈਸਲਾ ਆ ਗਿਆ ਕਿ ਜਿਹੜੀ ਕੈਸ਼ ट्रांजੈਕਸ਼ਨਾਂ ਨੇ ਉਹ ਬੇਸ਼ੱਕ ਬੈਂਕ ਦੇ ਅੰਦਰ ਸਬੂਤ ਨਾ ਉਹਦੀ ਕੋਈ ਆਈਟਿਨਰੀ ਹੋਵੇ ਜਾਂ ਬੈਂਕ ट्रांजੈਕਸ਼ਨ ਦਾ ਨਾ ਹੋਣ ਜਿਹੜੀ ਕੈਸ਼ ਹੈ ਜੋ ਇੱਕ ਪਾਸਿਓ ਜਿੰਨਾ ਘਟਾਇਆ ਹੋਵੇ ਕੱਢਿਆ ਹੋਵੇ ਤੇ ਦੂਜੇ ਪਾਸਿਓ ਉਹਨੇ ਵਰਤਿਆ ਹੋਵੇ ਉਸ ਨੂੰ ਵੀ ਇੱਕ ਕਾਰਪੋਰੇਟ ਵੈਲਸ ਐਵੀਡੈਂਸ ਕੋਡ ਦੇ ਵਿੱਚ ਮੰਨਿਆ ਜਾ ਸਕਦਾ ਆ ਮੈਂ ਤੁਹਾਡੇ ਅੱਗੇ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਰੱਖ ਰਿਹਾ ਤੇ ਇਸ ਦੇ ਆਧਾਰ ਤੇ ਇਸ ਦੇ ਆਧਾਰ ਤੇ ਮੈਂ ਤੁਹਾਡੇ ਅੱਗੇ ਹੁਣ ਬੇਨਤੀ ਕਰੂੰਗਾ ਆਪਦੀ ਆਈਟੀ ਟੀਮ ਨੂੰ ਕਿ ਉਹ ਜਿਹੜੀ ਪਹਿਲੀ ਸਲਾਈਡ ਹੈ ਤੁਹਾਡੇ ਅੱਗੇ ਰੱਖਣ ਕਿਉਂਕਿ ਇੱਕ ਐਵੀਡੈਂਸ ਦੇ ਤੌਰ ਤੇ ਜੋ ਅਸੀਂ ਕਾਰਪੋਰੇਟ ਕੀਤੀ ਹੈ ਕਿ ਇੱਥੇ ਧਾਮੀ ਸਾਹਿਬ ਅਨਾਉਂਸ ਕਰਦੇ ਹੈ ਉੱਥੇ ਥੱਲੇ ਲਾਗੂ ਕਰਦੇ ਨੇ ਸ਼੍ਰੋਮਣੀ ਕਾਲdal ਦੇ ਵਰਕਰ ਤੇ ਜਿਵੇਂ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਜੋ ਆਪਦੇ ਏਜੰਡੇ ਵਿੱਚ ਅਨਾਉਂਸ ਕਰੀ ਜਾਂਦੇ ਨੇ ਉਹ ਥੋੜੀ ਦੇਰ ਬਾਅਦ ਆਪਾਂ ਦੇਖ ਰਹੇ ਹਾਂ ਕਿ ਐਸਜੀਪੀਸੀਓ ਚੀਜ਼ਾਂ ਨੂੰ ਮਨਜ਼ੂਰੀ ਦੇ ਕੇ ਅਕਾਲੀ ਕਾਡਰ ਦੇ ਕੋਲ ਹੈ ਜਿਹੜਾ ਉਹ ਸਮਾਨ ਪਹਚਾਈ ਜਾਂਦੇ ਨੇ ਤੁਸੀਂ ਹੁਣ ਜਿਵੇਂ ਸਕਰੀਨ ਤੇ ਦੇਖ ਸਕ ਰਹੇ ਹੋ ਕਿ 1 ਲੱਖ ਏਕੜ ਜ਼ਮੀਨ ਲਈ ਸਰਟੀਫਿਕੇਟ ਕਣਕ ਦੇ ਬੀਜ ਸੀ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਭੀਰ ਸਿੰਘ ਬਾਦਲ ਜਿਹੜੇ ਕਿ ਭਗੌੜਾ ਦਲ ਹੈ ਉਹ ਆਪ ਦੀ ਜੁਡੇਲੀ ਨੂੰ ਅਨਾਉਂਸ ਕਰਦੇ ਨੇ ਕਿ ਆਪਾਂ ਇਹ ਸਾਰੇ ਸੰਗਤ ਚ ਦੇਣੇ ਆ ਫਿਰ 500 ਟਰੱਕ ਕਹਿੰਦੇ ਤੂੜੀ ਦਾ ਦਵਾਂਗੇ ਫਿਰ ਕਹਿੰਦੇ ਆ 500 ਆ ਜਿਹੜੀ ਫੌਗਿੰਗ ਮਸ਼ੀਨਾਂ ਨੇ ਉਹ ਦਵਾਂਗੇ ਫਿਰ ਕਹਿੰਦੇ ਆ 500 ਟਰੱਕ ਮੱਕੀ ਦੇ ਅਚਾਰ ਦੇ ਦਵਾਂਗੇ ਫਿਰ ਕਹਿੰਦੇ ਗਰੀਬਾਂ ਤੇ ਲੋੜਵੰਤ ਪਰਿਵਾਰ ਲਈ 30000 ਕਵਾਂਟਲ ਕਣਕ ਦਵਾਂਗੇ ਫਿਰ ਤੁਸੀਂ ਦੇਖੋ ਇਹ 8 ਤਰੀਕ ਤੱਕ ਇਹ ਸਾਰੇ ਏਜੰਡੇ ਅਨਾਉਂਸ ਹੁੰਦੇ ਐ ਤੇ 11 ਸਪਟੰਬਰ ਨੂੰ ਇਹ ਸੰਗਤ ਜੀ ਤੇ ਥੋੜਾ ਵਿਸ਼ੇਸ਼ ਧੰਦਿਓ 11 ਸਪਟੰਬਰ ਨੂੰ ਐਸਜੀਪੀਸੀ ਉਹੀ ਦੇ ਜਿਹੜੇ ਐਲਾਨ ਆਪਦੀ ਮਨਜ਼ੂਰੀਆਂ ਦੇ ਕੇ ਬਰਾਬਰੀ ਕਰ ਦਿੰਦੀ ਇਹ ਐਸਜੀਪੀਸੀ ਇੱਕ ਪਰਿਵਾਰ ਦੀ ਸੰਸਥਾ ਬਣ ਕੇ ਰਹਿ ਗਈ ਐ ਆਪਾਂ ਦੇਖਦੇ ਆ ਕਿ ਸਿੱਖੀ ਪ੍ਰਚਾਰ ਦੇ ਵਿੱਚ ਕਿੰਨਾ ਗਿਰਾਵਟ ਆਈ ਐ ਆਰੰਭ ਪਰ ਵਰਤਨ ਹੋ ਰਿਹਾ ਹੈ ਆਪਾਂ ਸਿੱਖ ਬੱਚਿਆਂ ਦੀ ਬਾਹ ਚੰਗੀ ਤਰ੍ਹਾਂ ਨਹੀਂ ਫੜਨ ਪਾਰੇ ਇਹਦਾ ਕਾਰਨ ਕੀ ਹੈ ਕਿਉਂਕਿ ਇਹ ਸੰਸਥਾ ਇੱਕ ਪਰਿਵਾਰ ਦੀ ਨਿੱਜੀ ਜਾਇਦਾਦ ਬਣ ਕੇ ਰਹੇਗੀ ਨਿੱਜੀ ਜਾਇਦਾਦ ਸੰਗਜੀਵ ਮੈਂ ਸਿੱਖ ਇਤਿਹਾਸ ਦਾ ਤੁਹਾਡੇ ਅੱਗੇ ਰੱਖਣਾ ਚਾਹੂੰਗਾ ਇੱਕ ਪਹਿਲੂ ਧੀਰ ਮੱਲਿਏ ਹੋਏ ਨੇ ਜਿਨ੍ਹਾਂ ਨੇ ਇਸੇ ਤਰੀਕੇ ਨਾਲ 나ਗਵਲ ਪਾ ਕੇ ਗੁਰੂ ਦੀ ਗੋਲਕ ਤੇ ਜੋ ਆਦਗਰਨ ਸਾਹਿਬ ਦੇ ਸਰੂਪ ਸੀ ਉਹਨਾਂ ਦੇ ਉੱਪਰ ਆਪ ਦਾ ਕਬਜ਼ਾ ਜਮਾ ਲਿਆ ਸੀ ਉਸ ਤੋਂ ਬਾਅਦ ਦਸਮ ਪਾਤਸ਼ਾਹ ਦੇ ਸਮੇਂ ਮਸੰਦ ਹੋਏ ਨੇ ਤੇ ਉਹਨਾਂ ਦਾ ਹਾਲ ਕੀ ਹੋਇਆ ਉਹ ਆਪਾਂ ਬਹੁਤ ਭਲੀ ਭਾਂਤ ਜਾਣਦੇ ਆ ਸਿੱਖ ਧਰਮ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਤੇ ਮਸੰਦਾਂ ਨੂੰ ਕੜਾਹੇ 'ਚ ਸਾੜਨਾ ਕੀਤਾ ਸੀ ਕੜਾਹਿਆਂ 'ਚ ਕੀ ਇਹਨਾਂ ਦੀ ਕੋਈ ਕਰਨੀ ਇਸ ਨਾਲੋਂ ਘੱਟ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਕਿ ਸੁਖਬੀਰ ਬਾਦਲ ਦੀ ਨਿੱਜੀ ਜਾਇਦਾਦ ਇਸ ਦਾ ਜਵਾਬ ਕੌਣ ਦੇਊਗਾ ਮੈਂ ਤੁਹਿਆ ਕਿ ਹੁਣ ਇੱਕ ਕਈ ਤੱਥ ਰੱਖਦਾ ਤੁਸੀਂ ਦੇਖੋ ਕਿ ਸੰਗਰੂਰ ਜ਼ਿਲ੍ਹੇ ਦੀ ਇੱਕ ਗੱਲ ਹੈ ਉੱਥੋਂ ਹੀ ਤੁਹਾਨੂੰ ਸਾਰਾ ਕਨਸੈਪਟ ਸਮਝ ਆ ਜਾਊਗਾ ਕਿ ਬੈਕਗ੍ਰਾਉਂਡ ਕੀ ਹੈ ਇਹ 6 ਤਰੀਕ ਨੂੰ ਜੋ ਕਿ ਸੁਖਬੀਰ ਸਿੰਘ ਬਾਦਲ ਜੀ ਉੱਥੇ ਜਾਂਦੇ ਨੇ ਮੈਂ ਆਈਟੀ ਟੀਮ ਨੂੰ ਬੇਨਤੀ ਕਰੂੰਗਾ ਕਿ ਵੀਡੀਓ ਚਲਾਉਣ 2000 ਲੀਟਰ ਉਹ ਡੀਜ਼ਲ ਭੇਜ ਦੂੰਗਾ ਆ ਵੀ ਪੈਸਾ ਇਕੱਠੇ ਬੰਨਾਲ ਕੇ ਕਰ ਦੋ 000 ਲੀਟਰ ਮੈਂ ਭੇਜੂਗਾ ਸ਼ਾਮ ਤੱਕ ਠੀਕ ਹੈ ਉਹ ਵੀ ਲੋਡ ਤੇ ਠੀਕ ਹੈ 2000 ਲੀਟਰ ਮੈਂ ਮੰਨ ਲੈਂਦੇ ਹਾਂ ਮੈਂ ਭੇਜੀ ਜਾਵਾਂ ਇਕੱਠੇ ਹੁਣ ਹੁਣ ਛੋਟੇ ਵਾਸਤੇ ਮੈਂ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਕਿਉਂ ਮੈਂ ਤੇ ਕਹਿ ਤਾ ਗਿਆ 2000 ਲੀਟਰ ਉਹ ਡੀਜ਼ਲ ਭੇਜ ਇੱਕ ਵਾਰ ਬੰਦ ਕਰੇ ਹੁਣ ਪੈਸਾ ਹੁਣ 6 ਤਰੀਕ ਨੂੰ ਇਹ ਅਨਾਉਂਸਮੈਂਟ ਹੁੰਦੀ ਹੈ ਤੇ ਵਿੱਚ ਤੁਸੀਂ ਦੇਖੋ ਕਿਉਂਕਿ 6 ਤਰੀਕ ਨੂੰ ਹੁੰਦਾ ਹੈ ਤੁਹਾਡਾ ਅ ਅੱਗੇ ਵਿੱਚ ਸੈਚਰਡੇ ਸੰਡੇ ਦੀ ਛੁੱਟੀ ਪੈ ਜਾਂਦੀ ਹੈ ਤੇ ਉਸ ਤੋਂ ਬਾਅਦ 8 ਤਰੀਕ ਮੰਡੇ ਵਰਕਿੰਗ ਹੈ ਉਹਦੋਂ ਐਸਡੀਪੀਸੀ ਕਾਰਵਾਈ ਕਰਦੀ ਹੈ ਇਹ ਸੀਕਵੈਂਸ ਆਫ ਇਵੈਂਟਸ ਥੋੜੇ ਇੰਪੋਰਟੈਂਟ ਨੇ ਐਵਿਡੈਂਸ ਕਾਰਪੋਰੇਟ ਕਰਨ ਨੂੰ ਇਹ ਪਲੀਜ਼ ਤੁਸੀਂ ਪੈਨ ਡਾਊਨ ਕਰੋ 6 ਤਰੀਕ ਨੂੰ ਸੁਖਵੀਰ ਸਿੰਘ ਬਾਦਲ ਜੀ ਸੰਗਰੂਰ ਆਪਣੇ ਹਲਕਾ ਇੰਚਾਰਜ ਨੂੰ ਹਿਦਾਇਤ ਕਰਦੇ ਕੀ ਕਰਦੇ ਨੇ ਕਿ ਤੁਸੀਂ ਇਹ ਜਿਹੜਾ 2000 ਲੀਟਰ ਡੀਜ਼ਲ ਹੈ ਇਹ ਮੈਂ ਤੁਹਾਡੇ ਕੋਲ ਭੇਜੂੰਗਾ ਤੇ ਤੁਸੀਂ ਇਹ ਸਾਰੇ ਜਿਹੜਾ ਆਪਦਾ ਉਹ ਅੱਗੇ ਵੰਡ ਦਿਓ ਅੱਗੇ ਹੋ ਕੇ ਵੰਡ ਦਿਓ ਆਪਦੇ ਕਾਰਡਰ ਦੇ ਵਿੱਚ ਵੰਡ ਦਿਓ ਨਾਲ ਦੇਖੋ ਤੁਸੀਂ 8 ਤਰੀਕ ਤੱਕ ਛੁੱਟੀ ਆ ਆਪਣਾ 7 ਤਰੀਕ ਤੱਕ ਛੁੱਟੀਆਂ ਹੁੰਦੀਆਂ ਤੇ 8 ਤਰੀਕ ਨੂੰ ਵਰਕਿੰਗ ਡੇ ਇੱਕੋ ਹੁੰਦਾ ਮੰਡੇ ਵਿੱਚ ਪੈਂਦਾ ਉਹਦੋਂ ਉਹ ਐਸਜੀਪੀਸੀ ਆਪਦੀ ਕਾਰਵਾਈ ਪੂਰੀ ਕਰਕੇ ਤੇ ਚਿੱਠੀ ਅੰਮ੍ਰਿਤਸਰ ਉਤਾਰ ਖੜਕਦੀ ਹੈ ਕਿ ਸੁਖਵੀਰ ਜੀ ਦਾ ਫੋਨ ਆ ਗਿਆ ਭੇਜੋ ਕੋਲਕ ਤੇ ਪੈਸੇ ਖੋਲੋ ਜਿੰਦੜੇ ਤੇ ਡੀਜ਼ਲ ਖਰੀਦੋ ਸ਼ਾਮ ਤੋਂ ਪਹਿਨਾ ਪਹਿਨਾ ਡੀਜ਼ਲ ਉਥੇ ਪਹੁੰਚ ਜਾਣਾ ਚਾਹੀਦਾ ਸੁਖਵੀਰ ਜੀ ਦੇ ਚੇਤੇ ਹਲਕਾਂ ਇਚਾਰ ਜੁੜੀ ਇੱਕ ਕਰ ਰਹੀ ਹੈ ਤੇ ਆ 9 ਤਰੀਕ ਨੂੰ ਨਾਲ ਹੀ ਫਿਰ ਮਨਜ਼ੂਰੀ ਦਿੱਤੀ ਜਾਂਦੀ ਹੈ ਮੈਂ ਟੀਮ ਨੇ ਕਹੂੰਗਾ ਕਿ ਆਪਣੀ ਚਿੱਠੀ ਹੈ ਜਿਹੜੀ ਉਹ ਜ਼ਰੂਰ ਇੱਕ ਸਕਰੀਨ ਤੇ ਦਿਖਾ ਦਿਓ ਤੁਸੀਂ ਦੇਖ ਸਕਦੇ ਹੋ ਕਿ 9 ਤਰੀਕ ਨੂੰ ਨਾਲ ਹੀ ਐਸਜੀਪੀਸੀ ਦਾ ਰਿਕਾਰਡ ਆ ਰਿਕਾਰਡਡ ਐਵੀਡੈਂਸ ਹੈ 9 ਤਰੀਕ ਨੂੰ ਉਹਨਾਂ ਹੀ ਡੀਜ਼ਲ ਦੀ ਮਨਜ਼ੂਰੀ ਉੱਥੇ ਦੇ ਦਿੱਤੀ ਜਾਂਦੀ ਹੈ ਇਹ ਚੱਲ ਪੂਰੇ ਪੰਜਾਬ 'ਚ ਰਿਹਾ ਹੈ ਜਦੋਂ ਆਪਾਂ ਕਹਿੰਦੇ ਆ ਕਿ ਚੋਰ ਦੀ ਚੋਰੀ ਫੜੀ ਗਈ ਤਾਂ ਉਹ ਜ਼ਿਲ੍ਹੇ ਸੰਗਰੂਰ ਦੇ ਵਿੱਚ ਫੜੀ ਗਈ ਇਹਦੇ ਵਿੱਚ ਵੀ ਆਪਣੇ ਆਈਟੀ ਟੀਮ ਨੂੰ ਕਹੂੰਗਾ ਕਿ ਇੱਕਾ ਵੀਡੀਓ ਜ਼ਰੂਰ ਦੇਖਿਓ ਇਹਨਾਂ ਦੇ ਵਿੱਚ ਹਲਕਾ ਇੰਚਾਰ ਜਿਹੜੇ ਆ ਦੇਖੋ ਮੈਂ ਕਹਿੰਦਿਓ ਮੈਂ ਭੇਜੀ ਹੋਇਆ ਇੱਕ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮੈਂ ਤੇ ਲੈ ਕੇ ਗਿਆ ਤੇ ਹੋਰ ਵੀ ਲੋਡ ਪਈ ਪੂਰੀ ਜਿਹੜਾ ਉਹਨਾਂ ਦਾ ਦੇ ਬਹੁਤ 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 ਆ ਵਾਕਿਆ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਸੰਗਰੂਰ ਆ ਮੈਨੇਜਰ ਸਾਹਿਬ ਦੀ ਚਿੱਠੀ ਹੈ 9 ਤਰੀਕ ਨੂੰ ਮਨਜ਼ੂਰੀ ਦਿੰਦੇ ਨੇ ਜੋ ਸੁਖਬੀਰ ਸਿੰਘ ਬਾਦਲ ਜੀ 5 ਸਤੰਬਰ ਨੂੰ 5 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਅਨਾਉਂਸ ਕਰਦੇ ਆ ਵਿੱਚ ਛੁੱਟੀਆਂ ਪੈ ਜਾਂਦੀਆਂ 6 ਤੇ 7 ਦੀਆਂ 8 ਵਰਕਿੰਗ ਡੇ ਆ ਉਹਦੋਂ ਨੂੰ ਮੰਜ਼ੂਰੀ ਹੋ ਕੇ ਤੇ 9 ਤਰੀਕ ਨੂੰ ਨਾਲ ਦੀ ਨਾਲ ਹੀ ਮਨਜ਼ੂਰੀ ਹੋ ਜਾਂਦੀ ਹੈ ਜਦੋਂ ਅੰਮ੍ਰਿਤਸਰ ਉਤਾਰ ਖਰਚਦੀ ਏ ਐਵੀਡੈਂਸ ਹੈ ਜਿਹੜਾ ਇਹ ਅਸੀਂ ਦੇਖਿਆ ਕਿ ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਜਿੱਥੇ-ਜਿੱਥੇ ਸੁਖਬੀਰ ਜੀ ਆਪਣੇ ਧੜੇ ਦੇ ਨਾਲ ਗਏ ਨੇ ਆਪਣੇ ਹਲਕਾ ਇੰਚਾਰਜ ਨਾਲ ਗਏ ਨੇ ਆਪਣੇ ਕਾਰਡਰ ਨਾਲ ਗਏ ਪਹਿਲੀ ਗੱਲ ਤਾਂ ਕਿਸੇ ਲੋਡ ਬੰਦ ਤੱਕ ਤੁਸੀਂ ਦੇਖਿਓ ਵੀਡੀਓ 'ਚ ਇੱਕ ਨੋਟ ਕਰਿਓ ਪੈਸੇ ਨਹੀਂ ਗੁਸਰੀ ਤਰੀਕੇ ਦੂਸਰਾ ਪੁਆਇੰਟ ਜਿਹੜਾ ਇੰਪੋਰਟੈਂਟ ਕਵਰ ਕਰਨ ਵਾਲਾ ਮੈਂ ਆਪ ਤੁਹਾਨੂੰ ਉਹ ਨਹੀਂ ਬੋਲੂਗਾ ਤੁਸੀਂ ਇਸ਼ਾਰੇ ਨਾਲ ਸਮਝ ਜਿਓ 50 50 100 100 ਰੁਪਏ ਦੇ ਨੋਟ ਐਡੀਆਂ ਥੱਦੀਆਂ ਆਪਾਂ ਬੈਂਕਾਂ ਤੋਂ ਟ੍ਰਾਂਜੈਕਸ਼ਨ ਨਾਲ ਲੈ ਨਹੀਂ ਆ ਕੈਸ਼ ਕੇਵਰ ਕਢਾਉਣਾ ਪੈਂਦਾ ਇਹ 50 50 ਰੁਪਏ ਵਾਲੀ ਥੱਦੀਆਂ ਕਿੱਥੋਂ ਮਿਲਦੀਆਂ ਬੈਂਕ ਤੋਂ ਨਹੀਂ ਮਿਲਦੀਆਂ ਇਹ 50 50 ਦੇ ਨੋਟ ਜਿਹੜੇ ਇਹ ਮੱਥਾ ਕਿਵੇਂ ਤੇ ਕਿੱਥੇ ਸੰਗਤ ਟੇਕਦੀ ਹੈ ਤੇ ਕਿੱਥੇ ਇਕੱਠੇ ਹੁੰਦੇ ਆ ਤੁਸੀਂ ਮੇਰੇ ਨਾਲ ਵੱਧ ਜਾਣੂ ਚਲੋ ਉਹ ਮੈਂ ਕਹਿੰਦਾ ਨੋਟ ਵੀ ਜਿਆਦਾ ਦਿਖਾਉਣ ਨੂੰ ਲਿਆਏ ਕਿਵੇਂ ਲਿਆਏ ਉਹ ਤੁਸੀਂ ਸਾਰੇ ਉਹ ਚੱਕਰਾਂ ਚ ਬੰਦੀ ਮੈਂ ਪੈਂਦਾ ਪਰ ਹੁਣ ਮੈਂ ਸਲਾਈਡ ਬਾਈ ਸਲਾਈਡ ਇੰਟਾਇਰਲੀ ਜੋ ਇਹਨਾਂ ਦੀ ਹੁਣ ਤੱਕ ਦੀ ਐਕਸਰਸਾਈਜ਼ ਰਹੀ ਹੈ ਸਾਰੇ ਡਿਸਟ੍ਰਿਕਟ ਦੀ ਇੱਥੇ ਸੁਖਵੀਰ ਸਿੰਘ ਬਾਦਲ ਅਨਾਉਂਸ ਕਰ ਰਹੇ ਨੇ ਪੈਰਲਰ ਉਹਦੇ ਐਸਜੀਪੀਸੀ ਉਨਾ ਹੀ ਜਿਹੜਾ ਆਪਦੇ ਆਪ ਦੇ ਗੁਰਦੁਆਰਿਆਂ ਨੂੰ ਹਦਾਇਤ ਕਰਕੇ ਉਹਨੀ ਸਮਗਰੀ ਉਹਨਾਂ ਕੈਸ਼ ਤੇ ਉਹ ਸਾਰਾ ਉਥੋਂ ਅਨਾਉਂਸ ਹੋ ਰਿਹਾ ਇੱਕ ਇੱਕ ਜਿਹੜੀ ਵਿਜ਼ਿਟ ਹੈ ਉਹਦਾ ਅਸੀਂ ਤੁਹਾਡੇ ਅੱਗੇ ਪ੍ਰੂਫ ਰੱਖਾਂਗੇ ਤਾਂ ਕਿ ਤੁਹਾਨੂੰ ਆਪਦੀ ਪੂਰੀ ਜਿਹੜੀ ਸਟੋਰੀ ਹੈ ਪੂਰਾ ਜਿਹੜਾ ਐਵੀਡੈਂਸ ਆਫ ਕਾਰਪੋਰੇਟ ਹੋ ਜਾਏ ਜਿਹੜੇ ਅਸੀਂ ਗੱਲ ਕਰਦੇ ਤੁਹਾਨੂੰ ਕੋਸ਼ਿਸ਼ ਕਰ ਰਹੇ ਮੈਂ ਆਪਦੀ ਆਈਟੀ ਟੀਮ ਨੂੰ ਕਹੂੰਗਾ ਕਿ ਪਹਿਲੀ ਸਲਾਈਡ ਹੈ ਜਿਹੜੀ ਉਹ ਪੂਰੀ ਸਕਰੀਨ ਤੇ ਦਿਖਾਓ ਇਹ ਦੇਖੋ 23 ਅਗਸਤ ਨੂੰ ਬੱਲੂਆਣਾ ਤੇ ਅਬੋਰ ਇਲਾਕੇ ਵਿੱਚ ਸੁਵੀਰ ਜੀ ਜਾਂਦੇ ਨੇ ਤੇ ਜਿੱਨਾ ਉੱਤੇ ਅਨਾਉਂਸ ਕਰਕੇ ਆਉਂਦੇ ਆ ਉਹਦੇ ਅਗਲੇ ਦਿਨ ਹੀ ਤਰਨ ਤਾਰਨ ਤੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਤੋਂ 365000 ਰੁਪਏ 365000 ਰੁਪਏ ਉਥੋਂ ਜਿਹੜੀ ਕਿ ਅਪਰੂਵ ਹੋ ਜਾਂਦੇ ਨੇ ਖਡੂਰ ਸਾਹਿਬ 26 ਤਰੀਕ ਨੂੰ ਸੈਕੰਡ ਸਲਾਈਡ ਪੀ ਖਡੂਰ ਸਾਹਿਬ ਜਾ ਕੇ 26 ਅਗਸਤ ਨੂੰ ਉੱਥੇ ਜਿਹੜੇ ਇਹ ਪੈਸੇ ਅਨਾਉਂਸ ਕਰਦੇ ਨੇ ਤੇ ਨਾਲ ਹੀ ਸ਼੍ਰੀ ਮੁਕਸਰ ਸਾਹਿਬ ਵੱਲੋਂ 3 ਲੱਖ 79000 ਤੇ ਉੱਥੇ ਜਿਹੜੇ ਨਾਲ ਹੀ ਅਨਾਉਂਸ ਹੋ ਜਾਂਦੇ ਆ 3 ਲੱਖ 79000 31 ਅਗਸਤ ਨੂੰ 3rd ਸਲਾਈਡ ਡੇਰਾ ਬਾਬਾ ਨਾਨਕ ਜਾਂਦੇ ਨੇ ਤੇ ਉੱਥੇ ਨਾਲ ਹੀ 2 ਲੱਖ 51000 ਹੈ ਜਿਹੜੇ ਉਹ ਨਾ ਉਹ ਉੱਥੋਂ ਜਿਹੜੇ ਐ ਕਿ ਅਪਰੂਵ ਹੋ ਕੇ ਲੋਕਲ ਗੁਰਦੁਆਰੇ ਦੇ ਮੈਨੇਜਰ ਉਹ ਅਪਰੂਵ ਕਰਦੇ ਨੇ ਫਿਰ ਚਿੱਠੀ ਦੀ ਆਰਡਰ ਲਈ ਫਰੋਜਪੁਰ ਸੁਬੀਰ ਜੀ ਜਾਂਦੇ ਨੇ ਨਾ ਲਈ ਪੈਰਲਰ 16 ਲੱਖ 8000 ਇੱਥੇ ਕਿਉਂਕਿ ਉਹ ਰੋਜੀ ਬੋਬੀ ਨੋਨੀ ਉਹਨਾਂ ਦਾ ਏਰੀਆ ਹੈ ਲਾਰਡਲੇਨ ਇੱਥੇ ਕਿਉਂ ਥੋੜਾ ਜਿਆਦਾ ਪਾਇਆ ਸੁਬੀਰ ਜੀ ਨੇ ਫਰੋਜ ਜਾਂਦੇ ਨੇ 16 ਲੱਖ 8000 ਨਾਲ ਹੀ ਗੁਰੂ ਘਰ ਤੋਂ ਉੱਥੋਂ ਗੁਰੂ ਸਰ ਜਾਮਣੀ ਸਾਹਿਬ ਵਜੀਦਪੁਰ ਤੋਂ ਪ੍ਰਵਾਨਗੀ ਦਿੱਤੀ ਜਾਂਦੀ ਹੈ ਫਿਰ ਆਜੋ ਸੁਲਤਾਨਪੁਰ ਲੋਧੀ 24 ਅਗਸਤ ਨੂੰ ਜਾਂਦੇ ਨੇ ਤੇ 12,95,000 12,95,000 ਉੱਥੋਂ ਇਹ ਜਿਹੜਾ ਕਿ ਨਾਲ ਦੇ ਨਾਲ ਰਿਲੀਜ਼ ਹੋ ਜਾਂਦਾ ਹੈ ਫਿਰ 1 ਸਤੰਬਰ ਪਟਿਆਲਾ ਜਿੱਥੇ ਕਿ 9,66,000 ਰੁਪਏ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਾਛੇ ਨੌਵੀਂ ਉੱਥੋਂ ਹੈ ਜਿਹੜਾ ਨਾਲ ਦੇ ਨਾਲ ਰਿਲੀਜ਼ ਹੋ ਜਾਂਦਾ ਹੁਣ ਇੱਥੇ ਭਰਾਵੋ ਏਜੰਡਾ ਇੱਕ ਹੈ ਤੱਥਾਂ ਦੇ ਆਧਾਰ ਤੇ ਅਸੀਂ ਗੱਲ ਕੀਤੀ ਹੈ ਚੰਗਾ ਹੁੰਦਾ ਕਿ ਧਾਮੀ ਸਾਹਿਬ ਅੱਜ ਪਰਦਾ ਪਾਉਣ ਦੀ ਬਜਾਏ ਇਹ ਸਾਰਿਆਂ ਨੂੰ ਕਲੀਅਰ ਕਰ ਦੇ ਕਿ ਹੁਣ ਤੱਕ ਜਿਹੜਾ 77 ਲੱਖ ਰੁਪਏ ਦਾ ਜਿਹੜਾ ਇਹਨਾਂ ਨੇ ਹੁਣ ਤੱਕ ਅਨਾਉਂਸ ਕੀਤਾ ਹੈ ਗੁਰੂ ਘਰਾਂ ਚ ਉਹ ਕਿੱਥੇ ਵੰਡੇ ਆ ਕਿਵੇਂ ਵੰਡੇ ਕਿਉਂਕਿ ਸਾਡੇ ਹਿਸਾਬ ਨਾਲ ਤਾਂ ਜੋ ਅਸੀਂ ਐਵੀਡੈਂਟਲੀ ਪ੍ਰੂਫ ਕਰਤਾ ਕਿ ਕਿਵੇਂ ਵੰਡ ਹੋ ਰਿਹਾ ਤੇ ਕੌਣ ਇਹਦੀ ਵਰਤੋਂ ਕਰ ਰਿਹਾ ਅਸੀਂ ਐਸਜੀਪੀਸੀ ਦੇ ਕੁਛੇ ਵੀ ਪੁੱਟ ਕਰ ਰਹੇ ਕਿ ਤੁਸੀਂ ਨਹੀਂ ਕਰ ਰਹੇ ਕੁਝ ਫਲੱਡ ਵਿਕਟਮਸ ਲਈ ਤੁਸੀਂ ਕਰ ਰਹੇ ਹੋ ਤੇ ਪਰ ਤੁਸੀਂ ਕਿਸੇ ਸਹਾਰ ਵੀ ਨਹੀਂ ਕਰ ਰਹੇ ਤੁਸੀਂ ਆਪਣਾ ਫਰਜ਼ਦਾ ਕਰ ਰਹੇ ਹੋ ਪਰ ਜਿਸ ਤਰੀਕੇ ਨਾਲ ਕਰ ਰਹੇ ਹੋ ਉਸ ਤਰੀਕੇ ਦੇ ਉੱਪਰ ਬਹੁਤ ਵੱਡਾ ਸਵਾਲ ਹੈ ਬਹੁਤ ਵੱਡਾ ਸਵਾਲ ਹੈ ਕੀ ਇਹ ਸਿਰਫ ਸੁਖਬੀਰ ਸਿੰਘ ਬਾਦਲ ਦੀ ਪਿੱਠ ਥੋਕੀ ਸੰਸਥਾ ਬਣ ਕੇ ਰਹੇਗੀ ਹੈ ਜਿਸ ਨੂੰ ਅੱਜ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਸੀ ਉਸ ਦਾ ਧਾਰਾ ਇੰਨਾ ਛੋਟਾ ਕਰਤਾ ਹੈ ਕਿ ਹਲਕਾ ਹੀ ਚਾਰਜ ਉਹਦੇ ਉੱਪਰ ਆ ਕੇ ਬੈਠ ਗਏ ਨੇ ਗੁਰਦੁਆਰਾ ਐਕਟ ਕੱਢ ਲੋ ਐਸਡੀਪੀਸੀ ਮੈਂਬਰਸ ਨੇ ਜਿਹੜੇ ਉਹਨਾਂ ਦਾ ਰੋਲ ਬਹੁਤ ਡਿਟੇਲ ਚ ਡਿਫਾਈਨ ਹੈ ਇੱਕ ਮੈਂਬਰ ਐਸਜੀਪੀਸੀ ਜੋ ਲੋਕਾਂ ਦੀ ਵੋਟਾਂ ਦੇ ਨਾਲ ਚੁਣਿਆ ਹੋਇਆ ਨਮਾਇੰਦਾ ਉਸ ਦਾ ਰੋਲ ਦੇਖੋ ਇਹਦੇ ਵਿੱਚ ਕਿੱਥੇ ਆ ਮਿਲ ਐਂਡ ਵਾਇਡ ਗੁਰਦੁਆਰਾ ਸਾਹਿਬ ਦੇ ਕੋਈ ਸੇਵਾਦਾਰ ਮੈਨੇਜਰ ਕੋਈ ਲੋਕਲ ਸਿੱਖ ਸੰਸਥਾ ਉਹਨਾਂ ਦਾ ਰੋਲ ਦੇਖੋ ਕਿੱਥੇ ਮਿਲ ਐਂਡ ਵਾਇਡ ਸਿੱਧਾ ਦਰਬਾਰ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਤੋਂ ਪੈਸੇ ਆ ਰਹੇ ਨੇ ਲੋਕਲ ਮੈਨੇਜਰਾਂ ਦੇ ਰਾਹੀਂ ਅੱਗੇ ਵੰਡੇ ਜਾ ਰਹੇ ਤੇ ਉਹ ਅੱਗੇ ਗਰਾਊਂਡ ਲੈਵਲ ਤੇ ਹੱਥ ਚ ਕੀਦੇ ਆ ਹਲਕਾਂ ਚਾਰਜਾਂ ਦੇ ਤੁਸੀਂ ਦੇਖਿਆ ਸੰਗਰੂਰ ਤਾਂ ਇਕੱਲਾ ਨਹੀਂ ਅੱਗੇ ਜਿੱਥੇ-ਜਿੱਥੇ ਸੁਖਬੀਰ ਸਿੰਘ ਬਾਦਲ ਗਏ ਨੇ ਉਹਨਾਂ ਦੇ ਹਲਕਾਂ ਇੰਚਾਰ ਤੇ ਉਹਨਾਂ ਦੇ ਚਾਰ ਪੰਜ ਵਰਕਰ ਜਿਹੜੇ ਕਹਿੰਦੇ ਨੇ ਕਿ ਸੁਖਬੀਰ ਜੀ ਤੁਸੀਂ ਆਗੇ ਹੁਣ ਬਸ ਫਲੱਡ ਵੀ ਸੁੱਕ ਜੂ ਤੇ ਪੈਸੇ ਵੀ ਬੰਦ ਹੋ ਜਾਣਗੇ ਸੁਖਬੀਰ ਜੀ ਸੁਖਬੀਰ ਜੀ ਉਹ ਚਾਰ ਪੰਜ ਪਹਿਲਾਂ ਹੀ ਖੜਾਏ ਹੁੰਦੇ ਉਹਨਾਂ ਦੇ ਹੱਥ ਦੇ ਵਿੱਚ ਹੀ ਫਲੱਡ ਦੇ ਜਿਹੜੇ ਪੈਸੇ ਨੇ ਉਹਨਾਂ ਦੇ ਹੱਥ 'ਚ ਹੀ ਗੁਰੂ ਘਰਾਂ ਦੇ ਜਿਹੜੇ ਗੋਲਕ ਦਾ ਪੈਸਾ ਫੜਾਇਆ ਜਾਇਆ ਜਾ ਰਿਹਾ ਹੈ ਉਨ ਇੱਥੇ ਐਂਡ ਚ ਆ ਕੇ ਸਿਰਫ ਇੱਕ ਸਵਾਲ ਹੈ ਧਾਮੀ ਸਾਹਿਬ ਜੀ ਹੱਥ ਜੋੜ ਕੇ ਬੇਨਤੀ ਹੈ ਡੋਲੇ ਮੇਰੇ ਦਾ ਹਾਜੀ ਵੀ ਕੁਝ ਨਹੀਂ ਵਿਗੜੇ ਬੇਸ਼ੱਕ ਤੁਸੀਂ ਉਦੋਂ ਜਦੋਂ ਅਕਾਲ ਤਖਤ ਸਾਹਿਬ ਦੀ ਗਿਆਂ ਦੀ ਕੋਈ ਮੁੱਲ ਨਹੀਂ ਸੀ ਪਾਇਆ ਸੰਗਤ ਦਾ ਮੁੱਲ ਨਹੀਂ ਸੀ ਪਾਇਆ ਜਿਹੜੀ ਕੁਰਸੀ ਤੇ ਤੁਸੀਂ ਇੱਥੇ ਬੈਠੇ ਹੋ ਇਹ ਬਯੰਤ ਬਯੰਤ ਸਿੱਖਾਂ ਦੇ ਸਿਰ ਲਾ ਕੇ ਕੁਰਸੀ ਬਣੀ ਹੈ ਇਸ ਸਿੱਖਾਂ ਦੀ ਸਾਂਝੀ ਸੰਸਥਾ ਇਹਦਾ ਦਾਇਰਾ ਇਹਨਾਂ ਛੋਟਾ ਨਾ ਕਰੋ ਜੇ ਕੋਈ ਗਲਤ ਕੰਮ ਕਰਦਾ ਤਾਂ ਤੁਹਾਡੇ ਤੋਂ ਉਮੀਦ ਹੈ ਤੁਹਾਡੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ ਤੁਹਾਡੀ ਜਿਹੜੀ ਕ੍ਰੈਡੀਬਿਲਟੀ ਹੈ ਉਹਦੇ ਉੱਪਰ ਸਾਨੂੰ ਕੋਈ ਸ਼ੱਕ ਨਹੀਂ ਸਾਨੂੰ ਤੁਹਾਡੇ ਤੇ ਮਾਣ ਹੈ ਪਰ ਜੋ ਤੁਸੀਂ ਕਾਰਗੁਜ਼ਾਰੀ ਕਰ ਰਹੇ ਹੋ ਜੇ ਅੱਖਾਂ ਮੀਚ ਕੇ ਬੈਠ ਜਾਓ ਜੇ ਕਬੂਤਰ ਅੱਖਾਂ ਮੀਚ ਕੇ ਬੈਠ ਜਾਓ ਉਹਦੇ ਨਾਲ ਬਿੱਲੀ ਆਪਦਾ ਰਾਹ ਨਹੀਂ ਬਦਲਦੀ ਬੇਤੀ ਹੈ 70 ਲੱਖ ਜਿੱਥੇ ਗਏ ਇੱਕ ਇੱਕ ਸਮਗਰੀ ਦਾ ਸਾਨੂੰ ਡਿਟੇਲ ਪ੍ਰੋਵਾਈਡ ਕਰਾਈ ਜਾਵੇ ਮੈਂ ਧਮਕੀ ਨਹੀਂ ਦੇ ਰਿਹਾ ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਸੁਪਰੀਮ ਕੋਰਟ ਦੀ ਹੁਣ ਤਾਂ ਜੱਜਮੈਂਟ ਆ ਗਈ ਹੈ ਕਿ ਕੈਸ਼ ਹੈ ਜਿਹੜਾ ਉਹ ਜਿੰਨਾ ਕੋਆਪਰੇਟ ਇਥੋਂ ਕਢਾਇਆ ਜਾਵੇ ਤੇ ਦੂਜੇ ਪਾਸੇ ਲੱਗਦਾ ਦਿਖਾ ਜਾਵੇ ਉਹ ਆਪਸ ਐਵਿਡੈਂਸ ਕੋਆਰਪਰੇਟ ਹੋ ਜਾਂਦਾ ਇਸ ਕਰਕੇ ਹੁਣ ਇਹ ਚ ਕੱਟੜ ਪਾਉਣ ਨੂੰ ਕੁਝ ਰਿਆ ਨਹੀਂ ਹਲੇ ਵੀ ਸਹੀ ਰਾਤੇ ਆ ਜਾਓ ਇਹ ਜਿਹੜੀ ਆਪਦੀ ਕੂੜ ਨੀਤੀ ਹੈ ਇਸ ਨੂੰ ਬੰਦ ਕਰੋ ਗੁਰੂ ਦੀ ਗੋਲਕ ਨੂੰ ਲੁੱਟਣਾ ਇਹ ਬੰਦ ਕਰਾਓ ਇੰਨੀ ਕੁ ਮੇਰੀ ਬੇਨਤੀ ਹੈ ਜੇ ਕਿਸੇ ਕੋਲ ਕੋ ਕੁਐਸਚਨ ਹੈ ਪਲੀਜ਼ ਤੁਸੀਂ ਫਾਰਵਰਡ ਕਰ ਸਕਦੇ ਸਰ ਇਹ ਸਵਾਲ ਅੱਜ ਜੀ ਕਿਉਂ ਖੜੇ ਕਿਤੇ ਜਾ ਰਹੇ ਜੀ ਤੁਹਾਡਾ ਸਵਾਲ ਤਾਂ ਇਹ ਹੈ ਕਿ ਇਲਜ਼ਾਮ ਤਾਂ ਤੁਸੀਂ ਪਹਿਲਾਂ ਵੀ ਕਰ ਰਹੇ ਤੁਸੀਂ ਚਾਹ ਤੁਸੀਂ ਜੀ ਉਦੋਂ ਵੀ ਆਂਦੇ ਹੁੰਦੇ ਹੋਂਦ ਹੈ ਜੀ ਤੁਸੀਂ ਉਦੋਂ ਵੀ ਆਂਦੇ ਹੁੰਦੇ ਨਹੀਂ ਜੀ ਇਹ ਗੱਲ ਹੈ ਕਿ ਫਲੱਡ ਹੋਣਾ ਹੀ ਨੇ ਨਾ ਕਦੇ ਬਦਲ ਨਹੀਂ ਹੈ ਜੀ ਸਾਡੇ ਕੈਮਰੇ ਸਾਹ ਕੈਮਰੇ ਜਦੋਂ ਫਲੱਡ ਹੋਣ ਆਏ ਨੇ ਜੀ ਫਲੱਡ ਆ ਕੇ ਜਦੋਂ ਹੱਥ ਸਾਡੇ ਐਵੀਡੈਂਸ ਆਇਆ ਜੇ ਤੁਸੀਂ ਮੇਰੇ ਨਿੱਜੀ ਤੌਰ ਤੇ ਪੁੱਛੋ ਜਦੋਂ ਜੇ ਤੁਸੀਂ ਮੇਰੇ ਤੋਂ ਨਿੱਜੀ ਤੌਰ ਤੇ ਪੁੱਛੋ ਪਰਸਨਲੀ ਜਿੱਥੇ ਜਿੱਥੇ ਸਾਨੂੰ ਕੋਈ ਕ腐ਸ਼ਨ ਦਾ ਕੁਝ ਲੱਗਿਆ ਸੀ ਆਵਾਜ਼ ਚੱਕੀ ਹੈ ਬੇਸ਼ੱਕ ਮੈਨੂੰ ਕੋਰਟ 'ਚ ਕੇਸ ਪਾਉਣੇ ਪਏ ਹੋਣ ਇਸ ਸਾਰਾ ਜਿਹੜਾ ਤੁਹਾਡਾ ਕਿਰਿਆ ਕਰਮ ਹੈ ਇਹਨੂੰ ਹੀ ਸਾਫ਼ ਕਰਨ ਲਈ ਸੁਧਾਰ ਲੈਰ ਬਣੀ ਸੀ ਇਹਦੇ ਹੱਕ ਦੇ ਵਿੱਚ ਹੀ ਆਵਾਜ਼ ਬੁਲੰਦ ਕਰਨ ਲਈ ਸਾਰੀ ਸੀਨੀਅਰ ਲੀਡਰਸ਼ਿਪ ਨੇ ਆਪ ਦਾ ਜਿਹੜਾ ਉਹ ਇੱਕ ਆਵਾਜ਼ ਬੁਲੰਦ ਕੀਤੀ ਸੀ ਪਰ ਜੇ ਕੋਈ ਸੁਣੇ ਨਾ ਜਥੇਦਾਰ ਅਕਾਦਖਤ ਨੂੰ ਵੀ ਕਲਰਕ ਵਾਂਗੂ ਕੱਢ ਦੇਵੇ ਤੇ ਜੇ ਕੋਈ ਬੋਲੇ ਉਹਨੂੰ ਪਾਰਟੀ ਚੋਂ ਐ ਕੱਢ ਦੇਵੇ ਤੇ ਸੰਸਥਾ ਦਾ ਜਿਹੜਾ ਮਨਾਰ ਉਹ ਇਹਨਾਂ ਨੀਵਾਂ ਲਿਆਏ ਤੇ ਉਹਦੇ ਵਿੱਚ ਕੋਈ ਕੋਈ ਕਰ ਨਹੀਂ ਸਕਦਾ ਪਰ ਇਹ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਸਾਨੂੰ ਪਤਾ ਹੈ ਉਹਨਾਂ ਨੇ ਤਾਂ ਰਾਹ ਬਦਲਣਾ ਨਹੀਂ ਇਹ ਸੰਗਤ ਜਾਗਰੂਕਤਾ ਪੈਦਾ ਕਰਨ ਨੂੰ ਕਿਉਂਕਿ ਇਹ ਤੱਥਾਂ ਦੇ ਆਧਾਰ ਤੇ ਚੀਜ਼ ਹੈ ਤੇ ਇਸ ਤੇ ਜਿੰਨੀ ਤੋਂ ਛੇਤੀ ਠਲ ਪਈ ਜਾਵੇ ਉਹਨਾਂ ਗੋਲਕ ਦਾ ਬਚਾਊਗਾ ਤੇ ਸੰਗਤ ਜਿਹੜੀ ਇਹ ਆਪ ਦਾ ਜਿਹੜਾ ਸਵਾਲ ਹੈ ਇਹ ਇਹਨਾਂ ਤੋਂ ਪੁੱਛੇ ਜਿੱਥੇ-ਜਿੱਥੇ ਜਾਂਦੇ ਨੇ ਕਿਉਂਕਿ ਦੇਖੋ ਸਿੱਖ ਇਤਿਹਾਸ 'ਚ ਇਹ ਚੀਜ਼ਾਂ ਨਿਤਰਾ ਬਹੁਤ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਕਰਤਾ ਸੀ ਭਾਈ ਲਾਲੋ ਦੀ ਰੋਟੀ 'ਚ ਦਿਖਾਤਾ ਸੀਗਾ ਕਿ ਦੁੱਧ ਹੈ ਤੇ ਦੂਸਰੀ ਪਾਸੇ 'ਚ ਕੀ ਹੈ ਇਸ ਕਰਕੇ ਮੈਂ ਕਹੂੰਗਾ ਉਹ ਤੁਸੀਂ ਪੈਮਾਨੇ ਨੂੰ ਧਿਆਨ ਚ ਰੱਖ ਕੇ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਕਿ ਫੈਸਲਾ ਲਓ ਗੁਰਜੀਤ ਜੀ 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 ਦੇਖੋ ਪੰਜਾਬ ਵਿਧਾਨ ਸਭਾ ਦੇ ਵਿੱਚ ਮਰਪਾਲ ਸਿੰਘ ਬਾਦਲ ਨੇ ਇਹੋ ਕੇ ਗੱਲ ਕਹੀ ਸੀ ਕਿ ਜਦੋਂ ਵੀਰ ਜੀ ਨੇ ਵਾਦਾ ਜਿੱਦਾ ਭੋਗ ਪਿਆ ਸੀ ਤਾਂ ਐਚਪੀਸੀ ਵੱਲੋਂ ਲੰਗਰ ਲੱਗਿਆ ਸੀ ਉਦੋਂ ਸਾਰੇ ਕਾਲੀਦਾਵ ਜਿਹੜੇ ਵੀ ਲੀਡਰ ਸੀ ਸਾਰਿਆਂ ਨੇ ਇਸ ਗੱਲ ਦੇ ਉੱਤੇ ਵਿਰੋਧ ਕੀਤਾ ਸੀ ਕਿ ਗੱਲ ਝੂਠ ਹੈ ਕੀ ਤੁਸੀਂ ਮੰਨਦੇ ਹੋ ਕਿ ਪਹਿਲਾਂ ਪਹਿਲਾਂ ਗੁਰਵਤੋਂ ਨਹੀਂ ਹੋਈ ਜੇ ਪਹਿਲਾਂ ਹੋਈ ਤੁਸੀਂ ਮੰਨਦੇ ਹੋ ਕਿ ਸਾਡੀ ਗੁਰਵਤ ਸੀ ਸੀ ਕਿਉਂਕਿ ਉਦੋਂ ਰੈਲੀਆਂ ਵਗੈਰਾ ਵੀ ਹੋਈਆਂ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਲੰਗਰ ਲੱਗਣ ਲੱਗੇ ਇਹ ਸਾਰੇ ਚੀਜ਼ਾਂ ਤੇ ਠੱਲ ਪਾਉਣ ਲਈ ਹੀ ਸਾਡੀ ਜਿਹੜੀ ਮੂਵਮੈਂਟ ਹੈ ਜਿਹੜੀ ਸੁਧਾਰ ਲੈ ਰਹੀ ਹੈ ਤੇ ਗਾਂ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਣ ਮੂਵਮੈਂਟ ਚੱਲੀ ਹੈ ਭਰਤੀ ਹੋਈ ਹੈ ਇਸ ਮੂਵਮੈਂਟ ਨੂੰ ਹੀ ਅੱਗੇ ਲੈ ਕੇ ਜਾਣ ਦਾ ਮਕਸਦ ਹੀ ਇਹ ਹੈ ਕਿ ਜਿਹੜੇ ਇਹ ਕੁਝ ਗਿਨੇ ਚੁਨੇ ਲੋਕ ਨੇ ਕਿਉਂਕਿ ਦੇਖੋ ਪਹਿਲੀ ਗੱਲ ਤਾਂ ਐਸਜੀਪੀ ਚੋਂ ਜਿਹੜਾ ਹਾਊਸ ਹੈ ਉਹ ਆਪਦੀ ਵੈਰੀਡਿਟੀ ਗਵਾ ਚੁੱਕਿਆ ਲੀਗਲੀ ਦੀ ਟੈਕਨੀਕਲੀ ਸੰਗਤ ਹੈ ਜਿਹੜੀ ਉਹ ਆਪਦੇ ਨਵੇਂ ਨਮੇ ਤੇ ਚ ਉਹਨਾਂ ਨੂੰ ਬਹੁਤ ਤਤ ਪਰ ਪਰ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ ਸੰਗਤ ਨੂੰ ਜਾਗਰੂਕ ਕਰਾਉਣਾ ਸਾਡਾ ਫਰਜ਼ ਹੈ ਤੇ ਉਸ ਦੇ ਤਹਿਤ ਹੀ ਇਹ ਸਾਰੀ ਜਿਹੜੀ ਮੂਵਮੈਂਟ ਹੈ ਇਹ ਆਰੰਭ ਹੋਈ ਹੈ ਜਦੋਂ ਵੀ ਇਸ ਚੀਜ਼ ਦੀਆਂ ਅਣਗਹਿਲੀਆਂ ਸਾਹਮਣੇ ਆਈਆਂ ਜਿੰਨੇ ਵੀ ਪੰਥਕ ਵਿਸ਼ਵਾਸ ਤੇ ਜਜ਼ਬੇ ਵਾਲੇ ਲੋਕ ਨੇ ਉਹਨਾਂ ਨੇ ਹਮੇਸ਼ਾ ਆਵਾਜ਼ ਚੱਕੀ ਹੈ ਤੇ ਇਸ ਗੱਲ ਦਾ ਸਾਨੂੰ ਮਾਣ ਹੈ ਕਿ ਮੈਜੋਰਟੀ ਉਹ ਲੋਕ ਅੱਜ ਸਾਡੇ ਨਾਲ ਸਾਡੇ ਪ੍ਰਧਾਨ ਕਹਿੰਦੇ ਹਰਪ੍ਰੀਤ ਸਿੰਘ ਜੀ ਦੀ ਹੇਟ ਇਸ ਸੰਸਥਾ ਦੇ ਵਿੱਚ ਕਿਉਂਕਿ ਉਹਨਾਂ ਤੋਂ ਤਾਂ ਕੋਈ ਸਾਨੂੰ ਉਮੀਦ ਹੈ ਨਹੀਂ ਕਿਉਂਕਿ ਮੈਂ ਸੁਣ ਰਿਹਾ ਸੀਗਾ ਤੁਹਾਡੇ ਪ੍ਰੈਸ ਵਾਲੇ ਵੀਰੀ ਵੀ ਮੈਨੂੰ ਦੱਸ ਰਹੇ ਸੀ ਕਿ ਅ ਪ੍ਰੈਸ ਕਾਨਫਰੰਸ ਉੱਤੇ ਜਲਜੀ ਚੀਮਾ ਜੀ ਨੇ ਕੀਤੀ ਹੈ ਤੇ ਚੀਮਾ ਸਾਹਿਬ ਤੋਂ ਜਦੋਂ ਸਵਾਲ ਪੁੱਛਿਆ ਉਹਨਾਂ ਨੇ ਇਸ ਚੀਜ਼ ਨੂੰ ਕਵਰ ਕੇ ਵੀ ਕੀਤਾ ਕਹਿ ਕੇ ਕਿ ਕੋਈ ਨਾ ਇੱਕ ਅੱਧੀ ਗੱਲ ਜੇ ਕਿਤੇ ਇੱਕ ਨਜ਼ਰ ਪੱਟੂ ਵਜੋਂ ਆਉਂਦੀ ਹੈ ਤਾਂ ਆ ਜਾਣ ਦੋ ਮੈਂ ਉਹਨਾਂ ਨੂੰ ਇਸ ਗੱਲ ਦੀ ਗ੍ਰੈਵਿਟੀ ਤੇ ਇਸ ਗੱਲ ਦੀ ਸੀਰੀਅਸਨੈਸ ਦਿਟਾਉਣਾ ਚਾਹੁੰਦਾ ਇਹ ਨਜ਼ਰ ਪੱਟੂ ਨਹੀਂ ਇਹ ਦਸਾਂ ਨ ਆਉਂਦੀ ਸੰਗਤ ਦਾ ਦਸਾਂ ਨੌ ਦੀ ਕਿਰਤ ਕਮਾਈ ਦਾ ਧਨ ਹੈ ਇਹ ਗੁਰੂ ਦੀ ਗੋਲਕ ਹੈ ਸਾਂਝੀ ਥਾਂ ਵਰਤੀ ਚਣੀ ਚਾਹੀਦੀ ਹੈ ਇਹ ਨਾ ਕੋ ਕਿ ਇੱਕ ਥਾਂ ਜੇ ਅਸੀਂ ਗਲਤ ਵਰਤਰੀ ਤੁਹਾਨੂੰ ਆਤ ਪੈ ਗਈ ਹੈ ਇਹਨੂੰ ਆਪ ਦਾ ਸਰਮਾਇਆ ਜਾਣਣ ਦੀ ਤੁਹਾਨੂੰ ਆਤ ਪੈ ਗਈ ਹੈ ਇਹ ਸੋਚ ਕੇ ਚੱਲਣ ਦੀ ਕਿ ਸਾਡਾ ਇਹ ਨਿੱਜੀ ਖਜ਼ਾਨਾ ਜਿਵੇਂ ਮਰਜੀ ਨੂੰ ਅਸੀਂ ਲਟਾਈਏ ਭੋਗਾ ਤੇ ਲਟਾਈਏ ਰਹਿਲੀਆਂ ਤੇ ਲਟਾਈਏ ਇਸ ਚੀਜ਼ ਦਾ ਜਵਾਬ ਸੰਗਤ ਤੁਹਾਨੂੰ ਆਉਣ ਵਾਲੇ ਐਸਜੀਪੀਸੀ ਚੋਣਾ ਜ਼ਰੂਰ ਤਾਉਗੀ ਸਾਡਾ ਕੰਮ ਹੈ ਚੌਂਕੀਦਾਰ ਵਾਂਗੂ ਹੋਕਾ ਦੇਣਾ ਤੇ ਗੁਰੂ ਸਾਹਿਬ ਅਗੇ ਅਰਦਾਸ ਕਰਨਾ ਭੜਾ ਸਮਾਂ ਜ਼ਰੂਰ ਆਵੇ ਪਰ ਪੀੜਤ ਪਰਵਾਰਾਂ ਨੂੰ ਹੀ ਉਹਨਾਂ ਨੇ ਆਰਥਿਕ ਤੌਰ ਤੇ ਮਦਦ ਕਰ ਰਹੀ ਜਿੰਨਾ ਕਿ ਉਹ ਆਪਣਾ ਸੋ ਕਾਰਡ ਹੋ ਗਿਆ ਕਿਉਂਕਿ ਕਹਿ ਰਹੀ ਨਹੀਂ ਤੁਸੀਂ ਪੈਸੇ ਵੀ ਜੋ ਚਲੋ ਆਪ ਦੀ ਇਹ ਲੱਗਦਾ ਨਹੀਂ ਕਿ ਵੀ ਉਹ ਓਕੇ ਇੱਕ ਪਾਸੇ ਤਾਂ ਪੀੜਤ ਪਰਵਾਰਾਂ ਨੂੰ ਮਦਦ ਕਰ ਰਹੇ ਨੇ ਉਹ ਅਕਸਰ ਉਹੀ ਤਰਕ ਤੇ ਰਹਿੰਦੇ ਕਿ ਲੋਕਾਂ ਤਾਂ ਪੈਸਾ ਸੀ ਦੇ ਰਹੇ ਆ ਸ਼ਾਇਦ ਦੂਜੇ ਪਾਸੇ ਤੁਹਾਨੂੰ ਕਿਸੇ ਨੂੰ ਜਿਹੜੀ ਇੱਛੀ ਦੀ ਹਜਮ ਨਹੀਂ ਹੋ ਰਿਹਾ ਉਹ ਅਕਸਰ ਇਹ ਗੱਲ ਕਹਿੰਦੇ ਦੇਖੋ ਗੱਲ ਹਜਮ ਹੋਣ ਦੀ ਪੈਸੇ ਦੇਣ ਦੇ ਉੱਪਰ ਨਹੀਂ ਆਵੇ ਸੁਭੀਰ ਸਿੰਘ ਬਾਦਲ ਆਪਣੇ ਆਪ ਨੂੰ ਹਿੱਕ ਤੋੜ ਕੇ ਕਹਿੰਦੇ ਹੁੰਦੇ ਆ ਕਿ ਮੈਂ ਸਭ ਤੋਂ ਤਨਹਾਟ ਸਿੱਖ ਐ ਦੁਨੀਆ ਤੇ ਤੇ ਮੈਂ ਤੇ ਮੇਰੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੜੀ ਮਿਹਨਤ ਕਰਕੇ ਪੈਸਾ ਕਮਾਇਆ ਸੀ ਬਹੁਤ ਪੈਸਾ ਸਾਡੇ ਤੇ ਉਹ ਪੈਸਾ ਕਿਉਂ ਨਹੀਂ ਲਾਉਂਦੇ ਇਹ ਐਸਜੀਪੀਸੀ ਦੇ ਫੰਡ ਦੀ ਦੁਰਵਰਤੋਂ ਕਿਉਂ ਹੋ ਰਹੀ ਐ ਗਲਤ ਐ ਇਹ ਦੂਸਰੀ ਗੱਲ ਇਸ ਦੇ ਵਿੱਚ ਸਾਨੂੰ ਕੋਈ ਇੱਕ ਮਤਲਬ ਕੇਸ ਦੇ ਉੱਤੇ ਸਾਨੂੰ ਕੋਈ ਵੀ ਸ਼ੰਕਾ ਨਹੀਂ ਐ ਕਿ ਜਿਹੜਾ ਪੈਸਾ ਪਿੱਛੋਂ ਐਸਜੀਪੀਸੀ ਵੱਲੋਂ ਆ ਰਿਹਾ ਐ ਉਹ ਜਿਹੜੇ ਹੱਥਾਂ 'ਚ ਜਾ ਰਿਹਾ ਉਹ ਵੀ ਤੁਸੀਂ ਜੇ ਇਨਕੁਆਇਰ ਕਰੋਗੇ ਤਾਂ ਉਹਦੇ ਉੱਪਰ ਵੀ ਜੇ ਤੁਸੀਂ ਦੇਖੋਗੇ ਤਾਂ ਉਹ ਚੰਗੇ ਥਾਂ 'ਤੇ ਸੰਭਾਲੀ ਹੋ ਰਿਹਾ ਨਾ ਉਹ ਜਿਹੜੇ ਐਕਚੁਅਲ ਲੋਕ ਨੇ ਉਹਨਾਂ ਤੱਕ ਜਾ ਪਲੱਸ ਜਿਹੜਾ ਅਸੀਂ ਕੁਐਸਚਨ ਕਰ ਰਹੇ ਹਾਂ ਉਹ ਮੀਡੀਅਮ ਉਸ ਮੀਡੀਅਮ ਉਸ ਜ਼ਰੀਏ ਦੇ ਉੱਤੇ ਪਰ ਇੱਕ ਕੁਐਸਚਨ ਕਰ ਰਹੇ ਹਾਂ ਕਿ ਐਸਜੀਪੀਸੀ ਦਾ ਜਦ ਹਰਾਕਲ ਸੈਟਅਪ ਇੱਕ ਬੜਾ ਡਿਟੇਲਡ ਸੈਟਅਪ ਹੈ ਕਨਸਟੀਟਿਊਸ਼ਨਲ ਸੈਟਅਪ ਹੈ ਉਹਨੂੰ ਕਿਉਂ ਨਹੀਂ ਵਰਤ ਰਹੇ ਇਹ ਬਾਈਪਾਸ ਕਰਕੇ ਹਲਕਾਂ ਇੰਚਾਰਜਾਂ ਦੇ ਕਿਉਂ ਇਸਤੇਮਾਲ ਕਰ ਰਹੇ ਨੇ ਅਕਾਲੀ ਦਲ ਦੇ ਹਲਕਾਂ ਇੰਚਾਰਜਾਂ ਦਾ ਐਸਜੀਪੀਸੀ ਦੇ ਰੀਲੀਫ ਦੇ ਅੰਦਰ ਕੀ ਕੰਮ